ਅੱਜ ਸੌ ਸੌ ਕਿਸਾਨ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਆਪਣਾ ਅੰਨ ਤਿਆਗ ਕੇ ਭੁੱਖ ਹੜਤਾਲ ਤੇ ਬੈਠਿਆ ਹੋਇਆ।
ਸੰਘਰਸ਼ ਕਰੀ ਜਾਣਾ, ਜਿੰਨਾ ਚਿਰ ਮੰਨਦੀ ਨਹੀਂ ਹੈਗੀ ਅਸੀਂ ਸੰਘਰਸ਼ ਕਰੀ ਜਾਣਾ, ਅਸੀਂ ਨਹੀਂ ਰੁਕਣਾ। ਇਹ ਸੰਘਰਸ਼ ਚੱਲੀ ਜਾਣਾ ਚਾਹੇ ਜਿੰਨੇ ਮਰਜ਼ੀ ਸਾਲ ਨਾ ਮੰਨੇ।
ਕਿਸਾਨ ਜਾਂ ਤਾਂ ਅਸੀਂ ਉੱਥੇ ਮਰਾਂਗੇ ਤਾਂ ਮੁੜਾਂਗੇ ਨਹੀਂ।
ਪਰ ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ ਸੌ ਦਿਨ ਹੋ ਚੁੱਕਿਆ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ।
ਧਰਨੇ ਲੱਗਦੇ ਆ ਤੇ ਕਿਤੇ ਨਾ ਕਿਤੇ ਆਮ ਲੋਕ ਪਰੇਸ਼ਾਨ ਹੁੰਦੇ ਨੇ।
ਬਿਲਕੁਲ ਹੁੰਦੇ ਨੇ ਜੀ।
ਇੱਕੀਆਂ ਸਾਲਾਂ ਦਾ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ, ਜਿਹਦੇ ਸਰਕਾਰ ਨੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਖਨੌਰੀ ਬਾਰਡਰ ਦੇ ਉੱਤੇ।
ਜਦ ਧਰਨੇ ਦੀ ਕਾਲ ਆਉਂਦੀ ਆ ਤਾਂ ਸਰਕਾਰ ਧਰਨੇ ਨੂੰ ਰੋਕਣ ਵਾਸਤੇ ਸਿਰਫ ਇੱਕ ਵਿਸ਼ਵਾਸ ਦਿਵਾਉਣ ਦੇ ਖਾਤਰ ਵੀ ਮਤਲਬ ਮੀਟਿੰਗ ਕਰਦੀ ਆ, ਤਾਂ ਮੰਗਾਂ ਮੰਨਣ ਤੇ ਫਿਰ ਉੱਥੇ ਖੜੀ ਰਹਿੰਦੀਆਂ ਨੇ।
ਪੂਰੇ ਦੇਸ਼ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਹੱਕ ਦੇ ਵਿੱਚ ਸੌ ਸੌ ਕਿਸਾਨ ਹੈੱਡਕੁਆਟਰਾਂ ਤੇ ਜਾ ਕੇ ਬੈਠਾ ਅੰਨ ਤਿਆਗ ਕੇ।
ਕਿਸਾਨ ਜਥੇਬੰਦੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਬਿਲਕੁਲ ਜਿਹੜਾ ਇੱਕ ਦਿਨ ਦਾ ਜਿਹੜਾ ਭੁੱਖ ਹੜਤਾਲ ਹੈ ਉਹ ਰੱਖੀ ਗਈ। ਸੋ ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਤਾਂ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਜਿਹੜੇ ਕਿਸਾਨ ਆਗੂ ਵੱਡੀ ਮਾਤਰਾ ਦੇ ਵਿੱਚ ਬੈਠੇ ਹੋਏ ਨੇ ਤੇ ਡੀਸੀ ਦਫ਼ਤਰਾਂ ਦੇ ਬਾਹਰ ਬਿਲਕੁਲ ਜਿਹੜੇ ਗੱਦੇ ਨੇ, ਦਰੀਆਂ ਨੇ, ਉਹ ਵਿਛਾ ਲਿੱਤੀਆਂ ਗਈਆਂ ਨੇ ਤੇ ਬਿਲਕੁਲ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਗੱਲਬਾਤ ਆ ਜਿਹੜੀ ਜ਼ਰੂਰ ਕਰਾਂਗੇ, ਕਦੋਂ ਤੱਕ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਧਰਨਾ ਲਗਾ ਕੇ ਬੈਠਣਗੇ ਤੇ ਕੀ ਕਹਿਣਾ ਉਹਨਾਂ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੇ ਗੱਲ ਕਰੀਏ ਤਖਤੀਆਂ ਨੇ, ਆ ਤਖਤੀਆਂ ਵੀ ਤੁਸੀਂ ਦੇਖ ਸਕਦੇ ਹੋ ਪਕੜੀਆਂ ਹੋਈਆਂ ਮਰਨ ਵਰਤ ਤੇ ਸੌ ਦਿਨ ਪੂਰਾ ਹੋਣ ਤੇ। ਜੇ ਗੱਲ ਕਰੀਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਹੋਏ ਜਿਹੜੇ ਸੌ ਦਿਨ ਨੇ ਹੋ ਗਏ ਨੇ, ਜਿਸ ਤੋਂ ਬਾਅਦ ਅੱਜ ਜਥੇਬੰਦੀਆਂ ਡੀਸੀ ਦਫ਼ਤਰ ਦੇ ਬਾਹਰ ਬੈਠੀਆਂ।
ਅੱਜ ਸੌ ਸੌ ਕਿਸਾਨ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਆਪਣਾ ਅੰਨ ਤਿਆਗ ਕੇ ਭੁੱਖ ਹੜਤਾਲ ਤੇ ਬੈਠਿਆ ਹੋਇਆ।
ਅੱਛਾ, ਜੇ ਗੱਲ ਕਰੀਏ ਪਿਛਲੇ ਦਿਨੀ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਮੀਟਿੰਗ ਵੀ ਹੋਈ ਸੀ, ਮਾਨ ਸਾਹਿਬ ਜਿਹੜੇ ਉੱਠ ਕੇ ਚਲੇ ਗਏ ਸੀਗੇ, ਤੇ ਕੀ ਸਹਿਮਤੀ ਬਣੀ ਸੀ ਉਦੋਂ?
ਦੇਖੋ, ਇਹ ਸਾਡੇ ਨਾਲ ਜਿਹੜਾ ਉਹ ਦੂਸਰਾ ਉਧਰ ਹੋਈ ਸੀਗੀ ਭਗਵੰਤ ਮਾਨ ਨਾਲ, ਉਹ ਸਾਡੀਆਂ ਦੂਜੇ ਜਥੇਬੰਦੀਆਂ ਦੀ ਮੀਟਿੰਗ ਹੋਈ ਸੀਗੀ। ਉਹ ਵੀ ਆਪਣਾ ਚੰਡੀ ਸਿਆਸੀ ਜਿਹੜੀ ਧਿਰ ਆ ਉਹ ਚੰਡੀਗੜ੍ਹ ਕੂਚ ਕਰਨ ਦੀ ਉਹਨਾਂ ਦਾ ਜਿਹੜਾ ਧਰਨਾ ਸੀਗਾ ਉਹਨਾਂ ਨੇ ਪੰਜ ਤਰੀਕ ਤੋਂ ਸ਼ੁਰੂ ਕਰਨਾ ਸੀਗਾ। ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਇੱਕ ਮੀਟਿੰਗ ਰਹੀ ਆ, ਮੀਟਿੰਗ ਉਹ ਬੇਸਿੱਟਾ ਹੀ ਨਿਕਲੀ ਆ। ਉਹਦੇ ਵਿੱਚ ਉਹ ਜਥੇਬੰਦੀਆਂ ਨਾਲ ਕੀ ਗੱਲਬਾਤ ਹੋਈ ਆ, ਕਿਉਂਕਿ ਸਾਡਾ ਕੋਈ ਉਹਦੇ ਵਿੱਚ ਆਗੂ ਸਾਡੇ ਜਥੇਬੰਦੀ ਦਾ ਨਹੀਂ ਸੀਗਾ।
ਅੱਛਾ, ਜੇ ਗੱਲ ਕਰੀਏ ਕਦੋਂ ਤੱਕ ਇਸ ਜਗ੍ਹਾ ਦੇ ਉੱਪਰ ਡੀਸੀ ਦਫ਼ਤਰ ਦੇ ਬਾਹਰ ਬੈਠਿਆ ਜਾਊਗਾ ਜੀ?
ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਅੱਜ ਇਹ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਇਹ ਸੌ ਦਿਨ ਦਾ ਜਿਹੜੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਉਹ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੀ ਖਾਤਰ ਜਿਹੜਾ ਸਾਡਾ ਧਰਨਾ, ਚਾਹੇ ਉਹ ਖਨੌਰੀ ਬਾਰਡਰ ਹੋ ਗਿਆ, ਚਾਹੇ ਉਹ ਰਤਨਪੁਰਾ ਹੋ ਗਿਆ, ਚਾਹੇ ਉਹ ਸੰਭੂ ਬਾਰਡਰ ਹੋ ਗਿਆ, ਪਰ ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ ਸੌ ਦਿਨ ਹੋ ਚੁੱਕਿਆ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਜਿਨ੍ਹਾਂ ਦੀ ਲਗਾਤਾਰ ਭੁੱਖ ਹੜਤਾਲ ਜਾਰੀ ਆ।
ਅੱਛਾ, ਮੰਗਾਂ ਲਾਗੂ ਨਹੀਂ ਹੋ ਰਹੀਆਂ, ਕਾਰਨ ਕੀ ਸਮਝਦੇ ਹੋ ਜੀ?
ਦੇਖੋ, ਮੰਨੀਆਂ ਹੋਈਆਂ ਮੰਗਾਂ ਨੇ ਸਰਕਾਰ ਦੀਆਂ, ਆਪਾਂ ਅਸੀਂ ਉਹਨਾਂ ਨੂੰ ਲਾਗੂ ਕਰਵਾਉਣ ਦੀ ਖਾਤਰ ਅਸੀਂ ਦਿੱਲੀ ਕੂਚ ਕਰ ਰਹੇ ਸੀਗੇ, ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਕਿਉਂਕਿ ਪੰਜਾਬ ਦੀਆਂ ਬਾਰਡਰਾਂ ਦੇ ਉੱਤੇ ਸਰਕਾਰ ਨੇ ਵੱਡੀਆਂ ਕੰਕਰੀਟ ਦੀਆਂ ਕੰਧਾਂ ਕਰਕੇ ਉੱਥੇ ਜਾ ਰਹੇ ਦਿੱਲੀ ਨੂੰ ਕਿਸਾਨਾਂ ਨੂੰ ਰੋਕਿਆ ਗਿਆ ਔਰ ਰੋਕ ਕੇ ਉਹਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ ਚਾਰ ਸੌ ਪਝੱਤਰ ਸਾਡੇ ਕਿਸਾਨ ਇੰਜਰੀ ਵੀ ਹੋਏ ਨੇ, ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਇੱਕ ਇੱਕੀਆਂ ਸਾਲਾਂ ਦਾ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ, ਜਿਹਦੇ ਸਰਕਾਰ ਨੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਖਨੌਰੀ ਬਾਰਡਰ ਦੇ ਉੱਤੇ, ਔਰ ਅਨੇਕਾਂ ਹੀ ਸਾਡੇ ਕਿਸਾਨ ਇੰਜਰੀ ਹੋਏ ਨੇ। ਔਰ ਚਾਰ ਕਿਸਾਨਾਂ ਦੀਆਂ ਸਾਡੀ ਬਿਲਕੁਲ ਜਦੋਂ ਅਥਰੂ ਗੈਸ ਦੇ ਗੋਲੇ ਮਾਰੇ ਗਏ ਸੀਗੇ, ਉਹਨਾਂ ਦੀ ਨਿਗਾਹ ਚਲੀ ਗਈ ਆ। ਪਰ ਦੇਖੋ, ਸਰਕਾਰ ਨੇ ਮੰਨੀਆਂ ਜਿਹੜੀਆਂ ਮੰਗਾਂ ਸੀਗੀਆਂ, ਜਿਹੜੀਆਂ ਅਸੀਂ ਉਹਨਾਂ ਨੂੰ ਲਾਗੂ ਕਰਵਾਉਣ ਦੀ ਖਾਤਰ, ਆਪਣਾ ਹੱਕ ਲੈਣ ਦੀ ਖਾਤਰ ਦਿੱਲੀ ਜਾ ਰਹੇ ਸੀਗੇ, ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਅਸੀਂ ਉਹ ਬਾਰਡਰਾਂ ਦੇ ਉੱਤੇ ਲਗਾਤਾਰ ਬੈਠੇ, ਇੱਕ ਸਾਲ ਤੋਂ ਵੱਧ ਹੋ ਗਿਆ, ਫੇਰ ਵੀ ਸਰਕਾਰ ਨੇ ਨਾ ਜਾਗੀ ਤਾਂ ਸਾਡੇ ਪ੍ਰਧਾਨ ਜੀ ਨੇ ਭੁੱਖ ਹੜਤਾਲ ਜਾਰੀ ਕੀਤੀ। ਅੱਜ ਸੌ ਦਿਨ ਹੋ ਗਿਆ। ਪਰ ਇੱਕ ਸਰਕਾਰ ਗੱਲ ਲੈ ਕੇ ਆਉਂਦੀ ਆ ਵੀ ਜਿਹੜੇ ਕਹਿੰਦੇ ਵੀ ਇਕੱਲਾ ਜਿਹੜਾ ਪ੍ਰਧਾ ਇਹ ਆਪਣੇ ਰੋਸ ਪ੍ਰਦਰਸ਼ਨ ਆ, ਧਰਨਾ, ਇਹ ਪੰਜਾਬ ਦਾ, ਪਰ ਅੱਜ ਪੂਰੇ ਦੇਸ਼ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਹੱਕ ਦੇ ਵਿੱਚ ਸੌ ਸੌ ਕਿਸਾਨ ਹੈੱਡਕੁਆਟਰਾਂ ਤੇ ਜਾ ਕੇ ਬੈਠਾ ਅੰਨ ਤਿਆਗ ਕੇ ਉਹਨਾਂ ਦੇ ਸਮਰਥਨ ਦੇ ਵਿੱਚ। ਉਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਇਕੱਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਆ ਇਸ ਮੰਗਾਂ ਦੇ ਉੱਤੇ ਆਪਣੇ ਹੱਕ ਮੰਗਣ ਦੀ ਖਾਤਰ ਉਹਨਾਂ ਦੇ ਨਾਲ ਆ।
ਸੋ ਬਿਲਕੁਲ ਜੇ ਗੱਲ ਕਰੀਏ, ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਆ ਤੇ ਜਿਹੜੇ ਬਿਲਕੁਲ ਜਿਹੜੇ ਸੌ ਦੇ ਕਰੀਬ ਜਿਹੜੇ ਕਿਸਾਨ ਨੇ ਇਸ ਜਗ੍ਹਾ ਦੇ ਉੱਪਰ ਜਿਹੜਾ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ। ਦੂਸਰੇ ਪਾਸੇ ਡੱਲੇਵਾਲ ਸਾਹਿਬ ਦੀ ਗੱਲ ਕਰੀਏ ਤਾਂ ਸੌ ਦਿਨ ਦੇ ਜਿਹੜੇ ਕਰੀਬ ਨੇ ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਤੁਸੀਂ ਕਹਿ ਰਹੇ ਹੋ ਐਨ ਆਰ ਆਈ, ਤੁਸੀਂ ਬਾਹਰੋਂ ਆਏ ਹੋ ਫਿਰ?
ਹਾਂਜੀ ਹਾਂ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੇਰਾ ਸਰੀ ਤੋਂ ਆਇਆ ਜੀ ਮੈਂ।
ਹੂੰ ਸਪੈਸ਼ਲ ਧਰਨੇ ਸੇ ਆਏ ਹੋ?
ਉੱਦਾਂ ਮੋਰਚੇ ਵਾਸਤੇ ਹੀ ਆਇਆ, ਸਾਰੇ ਮੋਰਚਾ ਹੀ ਲੜਾਂਗੇ। ਹੁਣ ਛੇ ਮਹੀਨੇ ਮੈਂ ਇੱਥੇ ਰਹਿਣਾ, ਜਿੰਨੇ ਵੀ ਐਕਸ਼ਨ ਪ੍ਰੋਗਰਾਮ ਪਾਰਟੀ ਦਊਗੀ ਮੈਂ ਸਾਰਿਆਂ ਦੇ ਵਿੱਚ ਹਿੱਸਾ ਲੈਣਾ।
ਅੱਛਾ ਜੀ, ਅੱਛਾ ਜੀ, ਅੱਛਾ, ਜੇ ਗੱਲ ਕਰੀਏ ਤਾਂ ਬਿਲਕੁਲ ਕਾਫੀ ਲੰਬਾ ਸਮਾਂ ਹੋ ਗਿਆ, ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਕਾਰਨ ਕੀ ਸਮਝਦੇ ਹੋ?
ਹਾਂਜੀ। ਕਾਰਨ ਤਾਂ ਹੁਣ ਸਰਕਾਰ ਜ਼ਬਰਦਸਤੀ ਕਰਦੀ ਹੈ ਜਿਹੜੀ ਨਹੀਂ ਮੰਨਦੀ ਹੈਗੀ। ਅਸੀਂ ਤਾਂ ਆਪਦੀ ਸੰਘਰਸ਼ ਕਰੀ ਜਾਣਾ, ਜਿੰਨਾ ਚਿਰ ਮੰਨਦੀ ਨਹੀਂ ਹੈਗੀ ਅਸੀਂ ਸੰਘਰਸ਼ ਕਰੀ ਜਾਣਾ, ਅਸੀਂ ਨਹੀਂ ਰੁਕਣਾ।
ਹੂੰ ਹੂੰ
ਇਹ ਸੰਘਰਸ਼ ਚੱਲੀ ਜਾਣਾ, ਚਾਹੇ ਜਿੰਨੇ ਮਰਜ਼ੀ ਸਾਲ ਨਾ ਮੰਨੇ, ਸੰਘਰਸ਼ ਚੱਲੀ ਜਾਊ ਇੱਦਾਂ ਹੀ।
ਹੂੰ ਤੇ ਤੁਸੀਂ ਵਿਦੇਸ਼ ਦੀ ਧਰਤੀ ਤੋਂ ਉੱਥੇ ਆਏ, ਇਕੱਲੇ ਆਏ, ਨਾਲ ਹੋਰ ਵੀ ਸਾਥੀ ਆਏ ਨੇ?
ਮੇਰੀ ਵਾਈਫ ਆਈ ਹੈ ਨਾਲ।
ਅੱਛਾ ਜੀ।
ਅੱਠ ਮਾਰਚ ਨੂੰ ਅਸੀਂ ਦੋਹਾਂ ਨੇ ਜਾਣਾ ਖਨੌਰੀ।
ਇਹ ਜਿਹੜੇ ਐਨ ਆਰ ਆਈ ਨੇ ਸਪੈਸ਼ਲ ਇਸ ਮੋਰਚੇ ਦੇ ਵਿੱਚ ਭਾਗ ਲੈਣ ਦੇ ਲਈ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਮਾਤਰਾ ਦੇ ਵਿੱਚ ਸੌ ਦੇ ਕਰੀਬ ਜੇ ਗੱਲ ਕਰੀਏ ਤਾਂ ਸੌ ਦੇ ਕਰੀਬ ਇਸ ਜਗ੍ਹਾ ਦੇ ਉੱਪਰ ਅੱਜ ਇੱਕ ਦਿਨ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਕੀਤੀ ਜਾ ਰਹੀ। ਸੋ ਹੋਰ ਆਗੂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰ ਲੈਣ। ਸੋ ਤਸਵੀਰਾਂ ਨੇ ਲਾਈਵ ਤੁਸੀਂ ਦੇਖ ਸਕਦੇ ਹੋ, ਕਾਫੀ ਲੰਬਾ ਸਮਾਂ ਹੋ ਗਿਆ ਜਿਹੜਾ ਸੰਘਰਸ਼ ਕਿਸਾਨਾਂ ਦਾ ਜਾਰੀ ਹੈ ਤੇ ਕਿਸਾਨਾਂ ਦਾ ਇਹੀ ਕਹਿਣਾ ਕਿ ਕੀ ਕਹਿਣਾ ਚਾਹੋਗੇ ਜੀ, ਜਿਹੜਾ ਸੰਘਰਸ਼ ਲਗਾਤਾਰ ਜਾਰੀ ਹੈ, ਮੰਗਾਂ ਮੰਨੀਆਂ ਨਹੀਂ ਜਾ ਰਹੀਆਂ?
ਸੰਘਰਸ਼ ਜਾਰੀ ਆ ਜੀ, ਪਰ ਇਹ ਵੀ ਗੱਲ ਆ ਵੀ ਬਾਰ-ਬਾਰ ਐਕਸ਼ਨ ਦੀ ਕਾਲ ਆਈ ਜਾ ਰਹੀ ਆ, ਤਾਂ ਕਿਸਾਨ ਵੀ ਪਿੱਛੇ ਨਹੀਂ ਮੁੜਨਗੇ ਬਿਨਾਂ ਮੰਗਾਂ ਮਨਾਉਣ ਤੋਂ, ਕਿਉਂ ਪਹਿਲਾਂ ਜਾਂ ਤੇਰਾਂ ਮਹੀਨੇ ਤੇਰਾਂ ਦਿਨ ਬੈਠ ਕੇ ਅਸੀਂ ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋ ਗਿਆ, ਤਾਂ ਅਸੀਂ ਜਿਹੜੀਆਂ ਮੰਗਾਂ ਮਨਾਈਆਂ, ਸਰਕਾਰ ਉਸ ਮੰਗਾਂ ਨੂੰ ਲਾਗੂ ਕਰਨ ਤੋਂ ਭੱਜੀ ਆ, ਉਹਨੂੰ ਮੁੱਕਰੀ ਆ।
ਜੀ। ਹੂੰ
ਤੇ ਉਹਨੂੰ ਯਾਦ ਕਰਾਉਣ ਲਈ ਹੁਣ ਵੀ ਬਾਰਾਂ ਫਰਵਰੀ ਤੋਂ ਅਸੀਂ ਲਗਾਤਾਰ ਦੋ ਹਜ਼ਾਰ ਚੌਵੀ ਤੋਂ ਬੈਠੇ ਆ, ਤਾਂ ਸਾਲ ਤੋਂ ਵੱਧ ਸਮਾਂ ਸਾਨੂੰ ਹੋਰ ਹੋ ਗਿਆ। ਤਾਂ ਜੇ ਸਰਕਾਰ ਇਹ ਜਾਣ ਲਵੇ ਵੀ ਆਨੇ ਬਹਾਨੇ ਕਿਤੇ ਅਸੀਂ ਇਹ ਸੋਚ ਲਾਂਗੇ ਵੀ ਇਹ ਕਿਸਾਨ ਮੁੜ ਜਾਣਗੇ ਜਾਂ ਅਸੀਂ ਇਹਨਾਂ ਦਾ ਇਹਨਾਂ ਤੇ ਕੋਈ ਐਸਾ ਅੱਤਿਆਚਾਰ ਜਾਂ ਕੋਈ ਐਕਸ਼ਨ ਕਰਕੇ ਇਹਨਾਂ ਨੂੰ ਠਾਲ ਦਾਂਗੇ, ਇਹ ਕਿਸਾਨ ਇਹ ਸਰਕਾਰ ਭੁੱਲ ਜਾਵੇ। ਕਿਸਾਨ ਜਾਂ ਤਾਂ ਅਸੀਂ ਉੱਥੇ ਮਰਾਂਗੇ ਤਾਂ ਮੁੜਾਂਗੇ ਨਹੀਂ, ਮੰਗ ਜਾਂ ਸਰਕਾਰ ਸਾਡੀਆਂ ਮੰਗਾਂ ਮੰਨੇ।
ਤੇ ਹੂੰ ਤੇ ਗੱਲ ਕਰੀਏ ਗੱਲ ਕਰੀਏ ਤਾਂ ਕੱਲ ਚੰਡੀਗੜ੍ਹ ਕੂਚ ਕਰਨ ਦੀ ਵੀ ਗੱਲ ਕੀਤੀ ਸੀ, ਕਈ ਜਿਹੜੇ ਕਿਸਾਨ ਨੇ ਉਹ ਰਾਉਂਡ ਅਪ ਵੀ ਕੀਤੇ, ਕਿਸ ਤਰ੍ਹਾਂ ਦੇ ਦਿਓ ਜੀ?
ਦੇਖੋ ਜੀ, ਇਹ ਜਿਹੜੀ ਪੰਜਾਬ ਸਰਕਾਰ ਆ ਨਾ, ਇਹ ਅੱਜ ਜੇ ਆਪਾਂ ਕਹੀਏ ਇਹਨਾਂ ਨੂੰ ਧਰਨਿਆਂ ਤੋਂ ਬੜੀ ਅਲਰਜੀ ਹੋਣ ਲੱਗ ਗਈ, ਤਾਂ ਹੈ ਹੁੰਦੀ ਆ ਦੋਨਾਂ ਨੂੰ ਆ, ਪਰ ਇਹ ਜਿਹੜੀ ਧਰ ਗੱਲ ਕੀ ਆ ਵੀ ਜਿੱਥੋਂ ਇਹ ਪੈਦਾ ਹੋਈ ਅੱਜ ਉਹਨਾਂ ਨੂੰ ਉਹੀ ਚੀਜ਼ ਮਾੜੀ ਲੱਗਣ ਲੱਗ ਗਈ। ਤੇ ਧਰਨਿਆਂ ਦੇ ਵਿੱਚ ਬੈਠ ਕੇ ਬੈਠਣਾ, ਇਹਨਾਂ ਨੇ ਬੋਲਣਾ ਤੇ ਭਗਵੰਤ ਮਾਨ ਨੇ ਆ ਕੇ ਕਹਿਣਾ, ਤਾਂ ਆਪ ਜਾ ਕੇ ਕੁਲਤਾਰ ਸੰਧਵਾਂ ਹੋਣੀ ਦਿੱਲੀ ਧਰਨੇ ਦੇ ਵਿੱਚ ਵੀ ਜਾਂਦੇ ਰਹੇ, ਤੇ ਹਨਾ ਇਹਨਾਂ ਦੇ ਗੁਰਦਿੱਤ ਸਿੰਘ ਹੋਣੀ ਵੀ, ਤੇ ਸਾਰੇ ਹੀ ਜਾਂਦੇ ਰਹੇ। ਤੇ ਅੱਜ ਇਹਨਾਂ ਨੂੰ ਐਂ ਲੱਗਦਾ ਵੀ ਸੜਕਾਂ ਰੋਕਣੀਆਂ ਗਲਤ ਨੇ, ਜਦ ਇਹਨਾਂ ਦੇ ਖਿਲਾਫ ਅੱਜ ਬੈਠਦੇ ਆ, ਕਿਉਂ ਸਰਕਾਰ ਬਣ ਗਈ ਨਾ, ਝੂਠ ਬੋਲ ਕੇ ਸਰਕਾਰ ਬਣਾਈ, ਵੱਡਾ ਵਿਸ਼ਵਾਸ ਦਿਵਾਇਆ ਲੋਕਾਂ ਨੂੰ, ਤਾਂ ਝੂਠ ਬੋਲ ਕੇ ਝੂਠਾ ਜਿੰਨਾ ਵੱਧ ਵਿਸ਼ਵਾਸ ਦਵਾਏ ਸਾਡੇ ਲੋਕ ਤਾਂ ਉਹਨੂੰ ਵੋਟਾਂ ਪਾਉਂਦੇ ਨੇ ਜਿਹਦੇ ਤੇ ਅੱਜ ਬਣਵਾਇਆ।
ਬਿਲਕੁਲ ਜੀ।
ਅੱਜ ਸੱਤਾਂ ਤੋਂ ਚੱਲਣ ਵਾਲੀ ਸਰਕਾਰ ਅੱਜ ਧਰਨਿਆਂ ਤੋਂ ਇੰਨਾ ਡਰਨ ਕਿਉਂ ਲੱਗ ਗਈ?
ਤੇ ਬਿਲਕੁਲ ਜੇ ਗੱਲ ਕਰੀਏ ਭਗਵੰਤ ਮਾਨ ਸਾਹਿਬ ਨੇ ਜਿਹੜੀ ਪਿਛਲੇ ਦਿਨੀ ਮੀਟਿੰਗ ਵੀ ਹੋਈ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਧਰਨਾ ਲਗਾ ਕੇ ਹੱਲ ਨਹੀਂ ਹੈਗਾ, ਪਰ ਧਰਨਾ ਨਾ ਤਾਂ ਜਿਹੜਾ ਲਗਾ ਕੇ ਵੀ ਜਿਹੜਾ ਹੱਲ ਨਹੀਂ ਹੋ ਰਿਹਾ, ਉਹਨਾਂ ਤੋਂ ਬਿਨਾਂ ਹੱਲ ਵੀ ਨਹੀਂ ਹੋ ਰਿਹਾ।
ਦੇਖੋ ਜੀ, ਜਦ ਧਰਨੇ ਦੀ ਕਾਲ ਦਿੰਨੇ ਆ ਤਾਂ ਸਰਕਾਰ ਨੂੰ ਪਹਿਲਾਂ ਨਹੀਂ ਪਤਾ ਵੀ ਇਹ ਮੰਗਾਂ ਦਾ ਸਾਡਾ ਵਾਅਦਾ ਕਰਿਆ ਹੋਇਆ, ਤਾਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਤੋਂ ਪੁੱਛਣ ਦੀ ਲੋੜ ਹੀ ਨਹੀਂ ਨਾ ਹੈਗੀ, ਉਹ ਆਪਣੇ ਆਪ ਲਾਗੂ ਕਰ ਦਿੰਦੇ ਨਾ, ਤਾਂ ਇਹਨਾਂ ਨੂੰ ਪੁੱਛਣ ਦੀ ਕੀ ਲੋੜ ਆ?
ਹੂੰ ਹੂੰ ਜੀ। ਹੂੰ
ਤੂੰ ਜਿਹੜੀਆਂ ਮੰਗਾਂ ਸਰਕਾਰ ਨੇ ਵਾਅਦੇ ਕਰਕੇ ਸਰਕਾਰ ਬਣਾਈ ਆ ਤਾਂ ਉਹ ਲਾਗੂ ਕਰ ਦੋ, ਕਿਸਾਨ ਕਿਉਂ ਜਾਣਗੇ ਉਹਨਾਂ ਨਾਲ ਮੀਟਿੰਗ ਦੀ ਕੀ ਲੋੜ ਆ?
ਬਿਲਕੁਲ।
ਲੋੜ ਹੀ ਨਹੀਂ। ਪਰ ਜਦ ਧਰਨੇ ਦੀ ਕਾਲ ਆਉਂਦੀ ਆ ਤਾਂ ਸਰਕਾਰ ਧਰਨੇ ਨੂੰ ਰੋਕਣ ਵਾਸਤੇ ਸਿਰਫ ਇੱਕ ਵਿਸ਼ਵਾਸ ਦਿਵਾਉਣ ਦੇ ਖਾਤਰ ਵੀ ਮਤਲਬ ਮੀਟਿੰਗ ਕਰਦੀ ਆ, ਤਾਂ ਮੰਗਾਂ ਮੰਨਣ ਤੇ ਫਿਰ ਉੱਥੇ ਖੜੀ ਰਹਿੰਦੀਆਂ ਨੇ।
ਹੂੰ ਅੱਛਾ, ਭਗਵੰਤ ਮਾਨ ਹੋਣਾ ਦਾ ਇਹ ਵੀ ਕਹਿਣਾ ਕਿ ਅਗਰ ਧਰਨੇ ਲੱਗਦੇ ਆ ਤਾਂ ਕਿਤੇ ਨਾ ਕਿਤੇ ਆਮ ਲੋਕ ਪਰੇਸ਼ਾਨ ਹੁੰਦੇ ਨੇ।
ਬਿਲਕੁਲ ਹੁੰਦੇ ਨੇ ਜੀ, ਜਦ ਇਹਨਾਂ ਦਾ ਸੱਤਰ ਸੱਤਰ ਗੱਡੀਆਂ ਦਾ ਕਾਫਲਾ ਜਾਂਦਾ, ਜਦ ਇਹ ਕਈ ਕਈ ਰੋਡ ਬਲੌਕ ਕਰ ਦਿੰਦੇ ਨੇ, ਤਾਂ ਉਦੋਂ ਕੋਈ ਲੋਕ ਪਰੇਸ਼ਾਨ ਨਹੀਂ ਹੁੰਦੇ।
ਹੂੰ ਹੂੰ
ਜਦ ਟੁੱਟੀਆਂ ਸੜਕਾਂ ਦੇ ਉੱਤੇ ਹਾਦਸੇ ਹੁੰਦੇ ਨੇ ਜਦ ਲੋਕ ਪਰੇਸ਼ਾਨ ਨਹੀਂ ਹੁੰਦੇ। ਦੋਰਾਹੇ ਟੋਲ ਪਲਾਜ਼ਾ ਲਾਈ ਰੱਖਿਆ, ਲੋਕਾਂ ਨੂੰ ਲੁੱਟੀ ਜਾ ਗਏ, ਤਾਂ ਫਾਟਕ ਨਾ ਪੁਲ, ਤਾਂ ਉੱਥੇ ਘੰਟਿਆਂ ਬੱਧੀ ਐਂਬੂਲੈਂਸਾਂ ਜਾਮ 'ਚ ਫਸ ਕੇ ਨਿਕਲਦੀਆਂ ਨੇ, ਠੀਕ ਆ ਕਿ ਨਹੀਂ?
ਜੀ।
ਤੇ ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ।
ਹੂੰ
ਲੋਕ ਪਰੇਸ਼ਾਨ ਹੁੰਦੇ ਨੇ ਨਾ। ਤਾਂ ਜਦ ਇਹਨਾਂ ਖਾਤਰ ਪਰੇਸ਼ਾਨ ਨਹੀਂ ਹੁੰਦੇ, ਜਦ ਆਮ ਲੋਕ ਤੁਹਾਡੇ ਖਿਲਾਫ ਤੁਹਾਡੀਆਂ ਹੀ ਕੀਤੇ ਹੋਏ ਵਾਅਦੇ ਨੂੰ ਮਨਾਉਣ ਨੂੰ ਤੁਰਦੇ ਨੇ, ਫਿਰ ਇਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਪਰੇਸ਼ਾਨ ਹੁੰਦੇ ਨੇ ਵੀ ਇਹ ਫਿਰ ਲੋਕਾਂ ਮੂਹਰੇ ਸੱਚੇ ਹੋਣ ਦੀ ਖਾਤਰ ਇਹੋ ਜਿਹੇ ਉਲਟੇ ਸਿੱਧੇ ਮਤਲਬ ਬਿਆਨ, ਉਲਟੀ ਕਹੂੰਗਾ ਮੈਂ, ਸਹੀ ਬਿਆਨ ਨਹੀਂ। ਤੁਸੀਂ ਧਰਨਾ ਲੱਗਣ ਨਾ ਤੁਸੀਂ ਮੰਗਾਂ ਮੰਨ ਲਓ ਨਾ।
ਅੱਛਾ, ਜਾਂਦੇ ਹੋਏ ਛੋਟੇ ਲਫ਼ਜ਼ਾਂ ਦੇ ਜੇ ਗੱਲ ਕਰੀਏ ਤਾਂ ਕਿੰਨੇ ਕਿਸਾਨ ਅੱਜ ਧਰਨੇ ਤੇ ਬੈਠੇ ਤੇ ਧਰਨਾ ਕਦੋਂ ਤੱਕ ਲੱਗਾ ਰਹੂਗਾ ਜੀ?
ਇਹ ਜਿਹੜੀ ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਆ ਔਰ ਕੇ ਐਮ ਐਮ ਦੋਨਾਂ ਫੋਰਮਾਂ ਵੱਲੋਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਰਤਨਪੁਰਾ ਵੱਲੋਂ ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨਾਲ ਸੀਗੀਆਂ ਉਹਨਾਂ ਨੂੰ ਲਾਗੂ ਕਰਵਾਉਣ ਦੇ ਸੌ ਦਿਨ ਮਰਨ ਵਰਤੇ ਹੋ ਗਿਆ ਪ੍ਰਧਾਨ ਜੀ ਨੂੰ ਬੈਠਿਆਂ ਨੂੰ। ਤਾਂ ਇਹ ਧਰਨੇ ਦੀ ਜਿਹੜੀ ਕਾਲ ਉੱਥੋਂ ਮੀਟਿੰਗ ਕਰਕੇ ਦਿੱਤੀ ਗਿਆ ਪੂਰੇ ਭਾਰਤ ਦੇ ਵਿੱਚ ਆ, ਤਾਂ ਪੰਜਾਬ ਦੇ ਵਿੱਚ ਵੀ ਇਹ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ। ਤਾਂ ਇਹ ਛੇ ਤੋਂ ਨੌ ਦਾ ਟਾਈਮ ਆ ਜੀ ਅਸੀਂ, ਤੇ ਜੇ ਕੋਈ ਫੈਸਲਾ ਇਸ ਤਰੀਕੇ ਨਾਲ ਕੋਈ ਮੀਟਿੰਗ ਕਰਕੇ ਉਹਨਾਂ ਦਾ ਹੋਰ ਆਉਂਦਾ ਤਾਂ ਉਹਨੂੰ ਲਾਗੂ ਫੇਰ ਕੀਤਾ ਜਾਊਗਾ।
ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਕੇ ਐਮ ਐਮ ਤੇ ਦੋਨੇ ਫੋਰਮਾਂ ਵੱਲੋਂ ਜੋ ਮੀਟਿੰਗ ਕਰਨਗੇ ਤਾਂ ਬੀਕੇਯੂ ਸਿੱਧੂਪੁਰ ਲੁਧਿਆਣਾ ਵੱਲੋਂ ਨੇਪਰੇ ਚਾੜਿਆ ਜਾਂਦਾ, ਚਾਹੇ ਟਰੈਕਟਰ ਮਾਰਚ ਹੋਵੇ, ਚਾਹੇ ਪੁਤਲਾ ਫੂਕਣਾ ਹੋਵੇ, ਚਾਹੇ ਕੁਝ ਵੀ ਐਕਸ਼ਨ ਤਕੜੇ ਤੋਂ ਤਕੜਾ ਕਰਨਾ ਹੋਵੇ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਅੱਜ ਲੁਧਿਆਣਾ ਦੇ ਵਿੱਚ ਸੌ ਜਿਹੜੇ ਕਿਸਾਨ ਨੇ ਅੱਜ ਭੁੱਖ ਹੜਤਾਲ ਤੇ ਬੈਠੇ ਤੇ ਗਲੇ ਦੇ ਵਿੱਚ ਜਿਹੜੀਆਂ ਤਖਤੀਆਂ ਨੇ ਉਹ ਵੀ ਪਾਈਆਂ ਹੋਈਆਂ। ਸੋ ਬਿਲਕੁਲ ਮਰਨ ਵਰਤ ਤੇ ਸੌ ਦਿਨ ਪੂਰਾ ਹੋਣ ਤੇ ਜੇ ਗੱਲ ਕਰੀਏ ਤਾਂ ਜਿਹੜੇ ਡੱਲੇਵਾਲ ਸਾਹਿਬ ਨੂੰ ਅੱਜ ਸੌ ਦਿਨ ਪੂਰੇ ਹੋ ਗਏ ਨੇ। ਸੋ ਜਿਸ ਤੋਂ ਬਾਅਦ ਜਿਹੜੇ ਪੰਜਾਬ ਹੀ ਨਹੀਂ ਪੂਰੇ ਭਾਰਤ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਬਿਲਕੁਲ ਸੌ ਸੌ ਜਿਹੜੇ ਕਿਸਾਨ ਨੇ ਅੱਜ ਸੰਘਰਸ਼ ਲਗਾਤਾਰ ਜਾਰੀ ਰਹੇਗਾ ਤੇ ਸ਼ਾਮ ਦੇ ਜਿਹੜਾ ਛੇ ਵਜੇ ਤੱਕ ਜਿਹੜਾ ਸੰਘਰਸ਼ ਜਿਹੜਾ ਭੁੱਖ ਹੜਤਾਲ ਹੈ ਚੱਲੇਗੀ ਤੇ ਅਗਲੀ ਜਿਹੜੀ ਰਣਨੀਤੀ ਜਿਹੜੇ ਸਾਡੇ ਕਿਸਾਨ ਆਗੂ ਵੱਡੇ ਲੀਡਰ ਤੈਅ ਕਰਨਗੇ ਉਸੇ ਤਰੀਕੇ ਨਾਲ ਜਿਹੜਾ ਉਸ ਦੇ ਉੱਤੇ ਜਿਹੜਾ ਖਰਾ ਉਤਰਿਆ ਜਾਵੇਗਾ। ਸੋ ਕੈਮਰਾ ਪਰਸਨ ਰਕੇਸ਼ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।